ਲਾ ਪਿੰਡ ਖੈਰਾ ਵਿਖੇ ਇੱਕ ਹਾਦਸਾ ਵਾਪਰਿਆ ਸੀ ਜਿਸ ਵਿੱਚ ਖੇਤਾਂ ਵਿੱਚੋਂ ਫਸਲ ਕੱਟ ਰੇ ਕੰਬਾਈਨ ਬਿਜਲੀ ਦੀਆਂ ਤਾਰਾਂ ਦੇ ਨਾਲ ਛੂਣ ਕਰਕੇ ਇੱਕ ਵਿਅਕਤੀ ਦੀ ਮੌਤ ਹੋ ਗਈ ਸੀ ਇਸ ਘਟਨਾ ਤੋਂ ਬਾਅਦ ਕੰਬਾਈਨ ਮਾਲਕ ਦੀ ਸ਼ਿਕਾਇਤ ਤੇ ਪਾਵਰਕਾਮ ਦੇ ਇੱਕ जेई ਅਤੇ ਇੱਕ ਹੋਰ ਮੁਲਾਜ਼ਮ ਦੇ ਖਿਲਾਫ ਪੁਲਿਸ ਦੇ ਵੱਲੋਂ ਮਾਮਲਾ ਦਰਜ ਕੀਤਾ ਗਿਆ ਸੀ ਜਿਸ ਦਾ ਪਾਵਰਕਾਮ ਸਰਕਲ ਸ੍ਰੀ ਹਰਗੋਬਿੰਦਪੁਰ ਦੇ ਮੁਲਾਜ਼ਮਾਂ ਦੇ ਵੱਲੋਂ ਲਗਾਤਾਰ ਰੋਸ਼ ਜਿਤਾਇਆ ਜਾ ਰਿਹਾ ਸੀ ਅਤੇ ਇਸ ਸੰਬੰਧ ਦੇ ਵਿੱਚ ਐਸ ਐਚ ਓ ਅਤੇ ਪੁਲਿਸ ਦੇ ਉੱਚ ਅਧਿਕਾਰੀਆਂ ਨੂੰ ਵੀ ਮਿਲ ਕੇ ਕੇਸ ਖਾਰਜ ਕਰਨ ਦੀ ਮੰਗ ਕੀਤੀ ਗਈ ਸੀ ਪਰ ਮਾਮਲਾ ਰੱਦ ਨਾ ਹੋਣ ਦੇ ਰੋਸ਼ਵਾਜੋ ਪਾਵਰਕਾਮ ਦੇ ਮੁਲਾਜ਼ਮਾਂ ਦੇ ਵੱਲੋਂ ਅੱਜ ਕੰਮਕਾਜ ਠੱਪ ਕਰ ਦਿੱਤਾ ਗਿਆ ਅਤੇ 2 ਦਿਨ ਦਾ ਸਮਾਂ ਦਿੱਤਾ ਗਿਆ ਮੁਲਾਜ਼ਮਾਂ ਦਾ ਕਹਿਣਾ ਹੈ ਕਿ ਜੇਕਰ ਪਾਵਰਕਾਮ ਦੇ ਮੁਲਾਜ਼ਮਾਂ ਖਿਲਾਫ ਮਾਮਲਾ ਦਰਜ ਨਾ ਹੋਇਆ ਤੇ ਵੀਰਵਾਰ ਨੂੰ ਉਹ ਪੂਰੇ ਤਰੀਕੇ ਦੇ ਨਾਲ ਕੰਮ ਠੱਪ ਕਰ ਦੇਣਗੇ ਇਹ ਪਿਛਲੇ ਸਮੇਂ ਦੌਰਾਨ ਪਿੰਡ ਖੈਰਾ ਦੇ ਵਿੱਚ ਇੱਕ ਹਾਸਾ ਹੋ ਗਿਆ ਸੀ ਜਿਹਦੇ ਵਿੱਚ ਕਿ ਉਹ ਹਾਸਾ ਚਾਲਕ ਦੀ ਜਿਹੜੀ ਕਬਾਈਨ ਦਾ ਚਾਲਕ ਹੀ ਉਹਦੀ ਆਪਣੀ ਗਲਤੀ ਨਾ ਹੋਇਆ ਕਿਉਂਕਿ ਜਦੋਂ ਇੱਕ ਕਬਾਈਨ ਦਾ ਜਿਹੜਾ ਚਾਲਕ ਹੁੰਦਾ ਵਾ ਉਹਦੀ ਜ਼ਿੰਮੇਵਾਰੀ ਹੁੰਦੀ ਵੇਖਣਾ ਕਿ ਜਿਸ ਅਸੀਂ ਖੇਤ ਦੇ ਵਿੱਚ ਕਟਾਈ ਕਰਨ ਲੱਗੇ ਆ ਕੀ ਉਹਦਾ ਜਿਹੜਾ ਚਾਚਫੇਰਾ ਜਾਂ ਕੋਈ ਬਿਜਲੀ ਦੀਆਂ ਤਾਰਾਂ ਜਿਹੜੀਆਂ ਕੋਈ ਨੀਵੀਆਂ ਤਾਂ ਨਹੀਂ ਉਹਦਾ ਫਰਜ਼ ਬੰਦਾ ਸੀ ਉਹਨੇ ਵੇਖਿਆ ਨਹੀਂ ਬਾਕੀ ਕਿਉਂਕਿ ਜਦੋਂ ਉਹਨੇ ਕਟਾਈ ਕੀਤੀ ਆ ਉਦੀ ਆਪਣੀ ਜਿਹੜੀ ਮਸ਼ੀਨ ਆ ਉਹ ਪਤਾ ਨਹੀਂ ਤਾਰਾ ਦੇ ਨਾਲ ਮੌਕੇ ਤੇ ਲੱਗੀ ਆ ਉਹਦੇ ਬੱਚੇ ਦੀ ਜਿਹੜੀ ਆ ਉਹ ਕੈਂਡੀ ਡੈਥ ਹੋ ਗਈ ਆ ਸਾਨੂੰ ਉਹਦਾ ਤੇ ਬੜਾ ਅਫਸੋਸ ਆ ਕਿਉਂਕਿ ਅਸੀਂ ਨਹੀਂ ਚਾਹੁੰਦੇ ਕਿ ਕਿਸੇ ਦੇ ਬੱਚੇ ਦੀ ਕਿਸੇ ਦੀ ਵੀ ਜਾਨ ਜਾਵੇ ਪਰ ਉਹਨਾਂ ਨੇ ਕੀ ਕੀਤਾ ਕਿ ਸਿਆਸੀ ਦਬਾਅ ਦੇ ਨਾਲ ਸਾਡੇ ਮੁਲਾਜ਼ਮਾਂ ਦੇ ਉੱਤੇ ਜਿਹੜਾ ਵਾ ਦੂ ਤੇ ਪਰਚਾ ਕਰਵਾ ਦਿੱਤਾ ਵੇਖੋ ਅੱਜ ਸਮੇਂ ਦਾ ਵੇਖੋ ਸਟਾਫ ਦੀ ਘਾਟ ਹੋਣ ਕਰਕੇ ਇਕੱਲਾ ਮੁਲਾਜ਼ਮ ਆ ਇੱਕ ਮੁਲਾਜ਼ਮ ਜਿਹੜਾ ਵਾ ਨਾ ਤੇ ਬਾਹਰ ਕਬਾਈਨਾ ਵੇਖ ਸਕਦਾ ਕਿੰਨੀਆਂ ਚੱਲ ਰਹੀਆਂ ਨੇ ਕੀ ਕੰਮ ਚੱਲ ਰਹੇ ਨੇ ਜੇ ਉਹਨਾਂ ਨੂੰ ਤਲਾਹ ਕਰਦੇ ਤੇ ਅਸੀਂ ਉਹਨਾਂ ਨੂੰ ਜਿਹੜੀ ਲਾਈਟ ਬੰਦ ਕਰਵਾ ਦਿੰਦੇ ਉਹ ਫੀਟਰ ਨੂੰ ਬੰਦ ਕਰਵਾ ਦਿੰਦੇ ਜਾਂ ਉਹਨਾਂ ਨੂੰ ਦੱਸ ਦਿੰਦੇ ਕਿ ਫੀਟਰ ਅੱਜ ਬੰਦ ਨਹੀਂ ਹੋਣਾ ਤੁਸੀਂ ਦੀ ਕਟਾਈ ਕਿਸੇ ਹੋਰ ਦਿਨ ਕਰ ਲਿਓ ਇਹ ਕਰਕੇ ਉਹ ਜਿਹੜਾ ਵਾ ਉਹ ਆਪਣੀ ਜਿਹੜੀ ਸਾਰੀ ਗਲਤੀ ਆ ਉਹ ਇੱਕ ਜਿਹੜਾ ਕੰਪਨੀ ਦਾ ਚਾਲਕ ਆ ਉਹਦੀ ਆਪਣੀ ਗਲਤੀ ਨਾਲ ਹਾਸਾ ਆ ਪਰ ਪਰੇਸ਼ਾਨੀ ਜਿਹੜੀ ਆ ਉਹ ਸਾਡੇ ਜਿਹੜੀ ਆ ਬੇਚਾਨੀ ਬਣੀ ਆ ਮੁਲਾਜ਼ਮਾਂ ਦੇ ਵਿੱਚ ਜਿਸ ਤਰ੍ਹਾਂ ਆ ਇਹ ਆਉਣ ਵਾਲੇ ਸਮੇਂ 'ਚ ਮੁਲਾਜ਼ਮਾਂ ਦੇ ਪਰਚੀ ਹੁੰਦੇ ਰਹਿਣਗੇ ਔਰ ਜਿਹੜਾ ਵਾ ਇਹ ਸਾਨੂੰ ਚੱਲਣਾ ਔਖਾ ਹੋ ਜਾਵੇਗਾ ਅਸੀਂ ਵੀ ਇਸ ਗੱਲ ਨੂੰ ਮੁੱਖ ਰੱਖਦੇ ਹੋਏ ਅੱਜ ਜਿਹੜਾ ਇਹ ਮਜਹਰਾ ਲਾਇਆ ਆਉਣ ਵਾਲੇ ਸਮੇਂ ਦੇ ਵਿੱਚ 2 ਦਿਨ ਦਾ ਹੀ ਅਲਟੀਮੇਟ ਦੇਣਾ ਉਸ ਤੋਂ ਬਾਅਦ ਪੱਕਾ ਹਿਸਾਬ ਰੀਜ਼ਨ ਦਾ ਕੰਮ ਜਿਹੜਾ ਠੱਪ ਕਰ ਦੇਣਾ ਵਾ ਔਰ ਜੇ ਲੋੜ ਪਈ ਅਸੀਂ ਅਲੀਵਾਲ ਅਲੀਵਾਲ ਥਾਣੇ ਦਾ ਵੀ ਘਰਾਓ ਕਰਾਂਗੇ ਫਤਿਹਗੜ ਚੂੜੀਆਂ ਦੇ ਬਾਜ਼ਾਰ ਦਾ ਵੀ ਜਿਹੜਾ ਵਾਹੀ ਘਰਾਓ ਜਰਾ ਰੋਸ ਮਾਰ ਚ ਕਰਨਾ ਵਾ ਉਹ ਅਸੀਂ ਜਿਹੜੀ ਆ ਇਸ ਤੋਂ ਬਾਅਦ ਮੀਟਿੰਗ ਕਰਨੀ ਆ ਤੇ ਮੀਟਿੰਗ ਦੇ ਵਿੱਚ ਜਿਹੜਾ ਵਾ ਉਹ ਸਾਰਾ ਅਸੀਂ ਜਿਹੜਾ ਤੈਅ ਕਰਾਂਗੇ ਔਰ ਦੱਸਿਆ ਜਾਵੇਗਾ ਜਿਨੇ ਵੇਖੋ ਜੀ ਸਾਡੇ ਜਿਹੇ ਬੰਦੇ ਸਾਰੀਆਂ ਬੈਠੀਆਂ ਦੀਆਂ ਨੇ ਅਸੀਂ ਤੁਹਾਡਾ ਨਾਮ ਯਾਰਾ ਤੇ ਲਾਵਾਂਗੇ ਘਰਾਓ ਹੀ ਕਰਾਂਗੇ ਥਾਣੇ ਦਾ ਜੀ ਪੱਕੀ ਚਲੋ ਅਫਸੋਸ ਹੈ ਸਾਦਮੀ ਉਹਦੇ ਬੱਚੇ ਦੀ ਮੌਤ ਹੋਈ ਆ ਪਰ ਅੰਗਹਿਲੀ ਆ ਚੱਲ ਗਈ ਸਾਰੀ ਕਿਉਂਕਿ ਜੇ ਸਾਨੂੰ ਦੱਸਦੇ ਅਸੀਂ ਉਹਨਾਂ ਨੂੰ ਪਰਮਿਟ ਲੈ ਆਂਦੇ ਜਾਂ ਸਪਲਾਈ ਬੰਦ ਕਰਾ ਆਂਦੇ ਜਿੰਨੇ ਵੀ ਚਲੋ ਕੰਪੈਨ ਵਾਲੇ ਸਾਨੂੰ ਦੱਸਦੇ ਨੇ ਅਸੀਂ ਸਪਲਾਈਆਂ ਬੰਦ ਕਰਾ ਦਿੰਦੇ ਆ ਜੀ ਇਹ ਬਹੁਤੀ ਅਨਗਹਿਲੀ ਕਰਕੇ ਜਿਹੜਾ ਐਕਸੀਡੈਂਟ ਵਾਪਰਿਆ ਵਾ ਤੇ ਸਾਡੇ ਮਲਾਜ਼ਿਮਾਂ ਦੇ ਨਜਾਇਜ਼ ਪਰਚਾ ਕੱਟਿਆ ਗਿਆ ਵਾ ਤੇ ਅਸੀਂ ਦੋ ਦਿਨ ਦਾ ਸਮਾਂ ਦੇਵਾਂਗੇ ਅੱਜ ਦਾ ਬਿਲਕੁਲ ਕੰਮ ਠੱਪ ਹੈ ਵੀਰਵਾਦ ਬਿਲਕੁਲ ਕੰਮ ਬੰਦ ਹੋਏਗਾ ਤੇ ਸਾਡੇ ਅਕਾਊਂਟ ਕੈਸ਼ ਕਾਊਂਟਰ ਵੀ ਅਸੀਂ ਬੰਦ ਕਰਾਂਗੇ ਆਪਣਾ ਦਫ਼ਤਰ ਬਿਲਕੁਲ ਬੰਦ ਰਹੇਗਾ ਜੀ ਐਸਐਸਪੀ ਸਾਹਿਬ ਨਾਲ ਆਏ ਸੀ ਡੀਐਸਪੀ ਸਾਹਿਬ ਕੋਲ ਵੀ ਆਪਾਂ ਗਏ ਹਾਂ ਉਹਨਾਂ ਨੇ ਸਾਨੂੰ ਵਿਸ਼ਵਾਸ ਦਿਵਾਇਆ ਸੀ ਕਿ ਪਰਚਾ ਰੱਦ ਹੋ ਜਾਏਗਾ ਐਸਐਚਓ ਸਾਹਿਬ ਵੀ ਕਹਿੰਦੇ ਸੀ ਕਿ ਸਾਨੂੰ ਕੋਈ ਇਨਸਾਫ ਨਹੀਂ ਦੇ ਰਹੇ ਜੀ ਅੱਜ ਦਾ ਜਿਹੜਾ ਅੱਜ ਦਾ ਜਿਹੜਾ ਧਰਨਾ ਦਿੱਤਾ ਆ ਇਹ ਪਿੰਡ ਖਹਿਰਾ ਕਲਾਂ ਦੇ ਵਿੱਚ ਜੋ ਕੰਬਾਈਨ ਦੇ ਨਾਲ ਹਾਸਾ ਵਾਪਰਿਆ ਸੀ ਉਹਦੇ ਸਬੰਧ ਵਿੱਚ ਦਿੱਤਾ ਜਾ ਰਿਹਾ ਜਿਹੜੇ ਵਿੱਚ ਸਾਡੇ ਦੋ ਸਾਥੀ ਮਨਪ੍ਰੀਤ ਸਿੰਘ ਜੀ ਤੇ ਕਰਨਜੀਤ ਸਿੰਘ ਲਾਇਮਨ ਇਹਨਾਂ ਤੇ ਨਜਾਇਜ਼ ਪਰਤਾ ਜਿਹੜਾ ਦਿੱਤਾ ਨਾ ਸਾਨੂੰ ਸਾਡੇ ਮਹਿਕਮੇ ਨੂੰ ਕੋਈ ਸੂਚਿਤ ਕੀਤਾ ਗਿਆ ਉਹਨਾਂ ਵੱਲੋਂ ਖਪਗਰਾਂ ਵੱਲੋਂ ਕਿ ਜਾਂ ਅਸੀਂ ਕੰਬਾਈਨ ਚਲਾਉਣੀ ਆ ਤੇ ਇਹਨੂੰ ਤੁਸੀਂ ਲਾਈਨ ਬੰਦ ਕਰ ਦਿਓ ਜਾਂ ਤੁਸੀਂ ਪਰਮਿਟ ਲੈ ਲਓ ਸਾਨੂੰ ਕੋਈ ਵੀ ਅਲਟੀਮੇਟ ਨਹੀਂ ਦਿੱਤਾ ਗਿਆ ਇਸ ਵਕੰਦ ਵਿੱਚ ਅਸੀਂ ਕਣੀ ਠਾਣੇ ਚ ਦੋ ਤਿੰਨ ਵਾਰੀ ਜਾ ਚੁੱਕੇ ਹਾਂ ਉਹਨਾਂ ਦਾ ਕੋਈ ਵਰਤੀਰਾ ਕੋਈ ਦਾਨ ਵਧੀਆ ਨਹੀਂ ਲੱਗਾ ਸਾਡੇ ਜਿਹੜੇ ਰੇਡੀਓ ਸਾਹਿਬ ਹਨ ਉਹਨਾਂ ਵੀ ਸਾਨੂੰ ਕੋਈ ਦਾ ਜਿਆਦਾ ਯਕੀਨ ਜਾਂ ਨਹੀਂ ਦਵਾਇਆ ਕਿ ਅਸੀਂ ਪਰਚਾ ਰੱਦ ਕਰਾਵਾਂਗੇ ਇਹ ਕਰਕੇ ਅਸੀਂ ਇਹ ਧਰਨਾ ਜਿਹੜਾ ਆ ਉਹ ਅੱਜ ਧਰਨਾ ਲਾਇਆ ਆ ਦੋ ਦਿਨ ਦਾ ਅਸੀਂ ਅਲਟੀਮੇਟ ਨੂੰ ਦਾਂਗੇ ਇਹਨਾਂ ਨੂੰ ਜੇ ਦੋ ਦਿਨ ਦੇ ਅੰਦਰ ਅੰਦਰ ਇਹ ਪਰਚਾ ਦਦ